ਕੀ ਕਿਸੇ ਨੂੰ ਨਹੀਂ ਪਤਾ ਕਿ ਇੱਥੇ ਜਿਹੜਾ ਵੀ EO ਲੱਗਦਾ, ਪਹਿਲਾਂ ਇੱਥੇ ਰਵੀ ਸੀ EO, ਉਹਨੇ ਉਹ ਇੱਥੇ ਉੱਤੇ ਮੈਂ ਕੰਪਲੇਂਟ ਵੀ ਭੇਜੀ ਆ, ਸਭ ਨੂੰ ਪਤਾ ਹੈ ਕਿ ਇੱਥੇ ਜੂਨੀਅਰ ਸਾਡੇ ਕੀ ਕਰਦੇ ਪਏ ਨੇ, ਕਿਸ ਤਰੀਕੇ ਲੋਕਾਂ ਤੋਂ ਪੈਸੇ ਫੜ ਰਹੇ ਨੇ ਤੇ ਇਲੀਗਲ ਕੰਸਟਰਕਸ਼ਨ ਚੱਲ ਰਹੀ ਹੈ। ਕਿਉਂ ਅਸੀਂ ਨਇਆ ਗਾਉਂ ਦਾ ਇੱਕ ਮਾਸਟਰ ਪਲਾਨ ਤਿਆਰ ਕਰਕੇ ਨਾਲੇ ਤਾਂ ਸਰਕਾਰ ਦੇ ਖਾਤੇ 'ਚ, ਡਾਕਟਰ ਸਾਹਿਬ, ਨਾਲੇ ਤਾਂ ਆਪਣੀ ਸਰਕਾਰ ਦੇ ਖਾਤੇ 'ਚ ਜਦੋਂ ਉੱਥੇ ਨਕਸ਼ੇ ਪਾਸ ਹੋਣਗੇ ਪੈਸਾ ਆਊਗਾ, ਨਾਲੇ ਜਿਹੜੀ ਉੱਥੇ ਗੰਦੀਆਂ ਬਸਤੀਆਂ, ਚੰਡੀਗੜ੍ਹ ਦੇ CM ਸਾਹਿਬ ਦੀ ਕੋਠੀ ਤੋਂ 1 ਕਿਲੋਮੀਟਰ ਤੇ ਗੰਦੀਆਂ ਉਹ ਬਣੀਆਂ ਹੋਈਆਂ ਇਲੀਗਲ ਕੰਸਟਰਕਸ਼ਨਸ ਕਰ ਕਰਕੇ, ਮੁੜ ਕੇ ਜਿਹੜਾ MLA ਬਣਦਾ ਉਹ ਬਲੈਕਮੇਲਿੰਗ ਕਰੂਗਾ ਕਿ ਤੁਸੀਂ ਤਾਂ ਇਲੀਗਲ ਬੈਠੇ ਹੋ, ਤੁਸੀਂ ਬਲਡੋਜ਼ਰ ਭੇਜ ਦੇਣਾ, ਆਪ ਹੀ ਬਲਡੋਜ਼ਰ ਦੇ ਮੂਹਰੇ ਖੜੇ ਹੋ ਜਾਣਾ। ਸੋ ਸਾਨੂੰ ਬਤੌਰ ਸਰਕਾਰ ਸਾਡੀ ਇੱਕ ਰਿਸਪੌਂਸਿਬਿਲਿਟੀ ਬਣਦੀ ਹੈ ਵੀ ਇਸ ਏਰੀਏ ਨੂੰ ਮਾਸਟਰ ਪਲਾਨ 'ਚ ਲਿਆ ਜਾਵੇ। ਕੋਈ ਵੀ ਲੋਕਲ ਆਫੀਸਰ ਇਹ ਨਹੀਂ ਚਾਹੁੰਦੇ ਇਹਨੂੰ ਮਾਸਟਰ ਪਲਾਨ 'ਚ ਲਿਆ ਜਾਵੇ, ਕਿਉਂਕਿ ਕਰੋੜਾਂ ਰੁਪਈਆ ਮਹੀਨਿਆਂ 'ਚ ਬਣਾਉਂਦੇ ਨੇ ਇਲੀਗਲ ਕੰਸਟਰਕਸ਼ਨ ਦੇ ਦੁਆਰਾ। ਮੈਂ ਕੰਪਲੇਂਟਸ ਉੱਪਰ ਆਲਰੇਡੀ ਦੇ ਚੁੱਕੀ ਹਾਂ। ਜਿਹੜੇ ਪਹਿਲਾਂ ਵਾਲੇ ਇੱਥੇ EO ਰਹੇ ਨੇ, ਉਹਨਾਂ ਨੇ ਜੋ ਇੱਥੇ ਧਾਂਦਲੀਆਂ ਕੀਤੀਆਂ, ਡਿਪਾਰਟਮੈਂਟ ਨੂੰ ਪਤਾ ਹੈ। ਤੁਸੀਂ ਐਕਸ਼ਨ ਲੈਣਾ ਤਾਂ ਲੈ ਲਓ ਜੀ, ਐਕਸ਼ਨ ਲੈਣਾ ਤਾਂ ਉਹਨਾਂ ਤੇ ਲੈ ਲਓ, ਬਹੁਤ ਅੱਛੀ ਗੱਲ ਹੈ। ਤੇ ਇਹਦਾ ਇੱਕ ਮਾਸਟਰ ਪਲਾਨ ਆ ਜਿਹੜਾ ਉਹ ਨਇਆ ਗਾਉਂ ਦਾ ਤਿਆਰ ਹੋਣਾ ਚਾਹੀਦਾ। ਬਹੁਤ ਸਾਰੇ ਪਿੰਡ ਨੇ ਨਾਲ ਲੱਗਦੇ ਆ, ਨਾਢਾ ਹੈ, ਕਰੋਰਾ ਹੈ, ਇਹਨਾਂ ਨੂੰ ਇਹਨਾਂ ਦੀ SLP withdraw ਕਰ ਲੈਣੀ ਚਾਹੀਦੀ ਹੈ ਸੁਪਰੀਮ ਕੋਰਟ ਦੇ ਵਿੱਚੋਂ, ਕਿਉਂਕਿ ਉੱਥੇ ਹੁਣ ਕਲੋਨੀਆਂ ਇਲੀਗਲ ਕੰਸਟਰਕਸ਼ਨ ਚੱਲਦੀਆਂ ਪਈਆਂ। ਉਹਨੂੰ ਅਸੀਂ ਕਮੇਟੀ ਅੰਡਰ ਲੈ ਆਈਏ, ਮਾਸਟਰ ਪਲਾਨ ਅਧੀਨ ਲੈ ਆਈਏ ਤਾਂ ਉਹ ਏਰੀਆ ਵੀ ਬਚ ਜਾਵੇ, ਅਦਰਵਾਈਜ਼ ਉਹ ਪਿੰਡਾਂ ਨੇ ਵੀ ਬਸਤੀਆਂ ਬਣ ਜਾਣ। ਸੋ ਇਹ ਸਾਰਾ ਜਿਹੜਾ ਮਸਲਾ ਆਪਸ 'ਚ ਮਿਲਿਆ ਜੁਲਿਆ ਮਸਲਾ, ਇੱਕ ਗੰਭੀਰ ਮੁੱਦਾ ਹੈ।
ਮੈਂ ਥੋੜਾ ਜਿਹਾ ਦਖਲ ਦੇਣਾ, ਬੜੀ ਅੱਛੀ ਆਪਣੀ ਚਰਚਾ ਹੋ ਰਹੀ ਹੈ। ਦੇਖੋ, ਇਹਦੇ ਅੰਦਰ ਕਈ ਕਿਸਮ ਦੀਆਂ ਡੈਵੀਏਸ਼ਨ ਹੈ, ਜਦੋਂ ਆਪਾਂ ਉਹਦੀ ਚਰਚਾ ਕਰਾਂਗੇ ਤਾਂ not only ਕੋਈ
ਇੱਥੇ ਇਲੀਗਲ ਕੰਸਟਰਕਸ਼ਨ ਹੁੰਦੀ ਰਵੇ, ਅਸੀਂ ਲੱਖ 1.5 ਲੱਖ, ਅਗਲਾ ਕਹਿੰਦਾ ਖੌਰੇ MLA ਫੜਦੀ ਹੈ, ਖੌਰੇ ਜਿਹੜਾ MLA ਵਾਲਾ ਹੈ ਨਹੀਂ ਨਾ ਵਾਲਾ, ਨਾ ਸਾਡੇ ਮਿਨਿਸਟਰ ਸਾਹਿਬ ਉਸ ਦੌਰ ਉੱਤੇ ਨੇ, ਨਾ ਅਸੀਂ ਇਸ ਚੀਜ਼ ਉੱਤੇ। ਲੋਕਲ ਬਾਡੀ ਦੀ ਟੀਮ ਬੈਠੀ ਹੈ, ਫੋਰੈਸਟ ਦੀ ਟੀਮ ਬੈਠੀ ਹੈ। ਕੀ ਕਿਸੇ ਨੂੰ ਨਹੀਂ ਪਤਾ ਕਿ ਇੱਥੇ ਜਿਹੜਾ ਵੀ EO ਲੱਗਦਾ, ਪਹਿਲਾਂ ਇੱਥੇ ਰਵੀ ਸੀ EO, ਉਹਨੇ ਉਹ ਇੱਥੇ ਉੱਤੇ ਮੈਂ ਕੰਪਲੇਂਟ ਵੀ ਭੇਜੀ ਹੈ, ਸਭ ਨੂੰ ਪਤਾ ਹੈ ਕਿ ਇੱਥੇ ਜੂਨੀਅਰ ਸਾਡੇ ਕੀ ਕਰਦੇ ਪਏ ਨੇ, ਕਿਸ ਤਰੀਕੇ ਲੋਕਾਂ ਤੋਂ ਪੈਸੇ ਫੜ ਰਹੇ ਨੇ ਤੇ ਇਲੀਗਲ ਕੰਸਟਰਕਸ਼ਨ ਚੱਲ ਰਹੀ ਹੈ। ਕਿਉਂ ਅਸੀਂ ਨਇਆ ਗਾਉਂ ਦਾ ਇੱਕ ਮਾਸਟਰ ਪਲਾਨ ਤਿਆਰ ਕਰਕੇ ਨਾਲੇ ਤਾਂ ਸਰਕਾਰ ਦੇ ਖਾਤੇ 'ਚ, ਡਾਕਟਰ ਸਾਹਿਬ, ਨਾਲੇ ਤਾਂ ਆਪਣੀ ਸਰਕਾਰ ਦੇ ਖਾਤੇ 'ਚ ਜਦੋਂ ਉੱਥੇ ਨਕਸ਼ੇ ਪਾਸ ਹੋਣਗੇ ਪੈਸਾ ਆਊਗਾ, ਨਾਲੇ ਜਿਹੜੀ ਉੱਥੇ ਗੰਦੀਆਂ ਬਸਤੀਆਂ, ਚੰਡੀਗੜ੍ਹ ਦੇ CM ਸਾਹਿਬ ਦੀ ਕੋਠੀ ਤੋਂ 1 ਕਿਲੋਮੀਟਰ ਤੇ ਗੰਦੀਆਂ ਉਹ ਬਣੀਆਂ ਹੋਈਆਂ ਇਲੀਗਲ ਕੰਸਟਰਕਸ਼ਨਸ ਕਰ ਕਰਕੇ ਮੁੜ ਕੇ ਜਿਹੜਾ MLA ਬਣਦਾ, ਉਹ ਬਲੈਕਮੇਲਿੰਗ ਕਰੂਗਾ ਕਿ ਤੁਸੀਂ ਤਾਂ ਇਲੀਗਲ ਬੈਠੇ ਹੋ। ਤੁਸੀਂ ਬਲਡੋਜ਼ਰ ਭੇਜ ਦੇਣਾ, ਆਪ ਹੀ ਬਲਡੋਜ਼ਰ ਦੇ ਮੂਹਰੇ ਖੜੇ ਹੋ ਜਾਣਾ। ਸੋ ਸਾਨੂੰ ਬਤੌਰ ਸਰਕਾਰ ਸਾਡੀ ਇੱਕ ਰਿਸਪੌਂਸਿਬਿਲਿਟੀ ਬਣਦੀ ਹੈ ਵੀ ਇਸ ਏਰੀਏ ਨੂੰ ਮਾਸਟਰ ਪਲਾਨ 'ਚ ਲਿਆ ਜਾਵੇ। ਕੋਈ ਵੀ ਲੋਕਲ ਆਫੀਸਰ ਇਹ ਨਹੀਂ ਚਾਹੁੰਦੇ ਇਹਨੂੰ ਮਾਸਟਰ ਪਲਾਨ 'ਚ ਲਿਆ ਜਾਵੇ, ਕਿਉਂਕਿ ਕਰੋੜਾਂ ਰੁਪਈਆ ਮਹੀਨਿਆਂ 'ਚ ਬਣਾਉਂਦੇ ਨੇ ਇਲੀਗਲ ਕੰਸਟਰਕਸ਼ਨ ਦੇ ਦੁਆਰਾ। ਮੈਂ ਕੰਪਲੇਂਟਸ ਉੱਪਰ ਆਲਰੇਡੀ ਦੇ ਚੁੱਕੀ ਹਾਂ। ਜਿਹੜੇ ਪਹਿਲਾਂ ਵਾਲੇ ਇੱਥੇ EO ਰਹੇ ਨੇ, ਉਹਨਾਂ ਨੇ ਜੋ ਇੱਥੇ ਧਾਂਦਲੀਆਂ ਕੀਤੀਆਂ, ਡਿਪਾਰਟਮੈਂਟ ਨੂੰ ਪਤਾ ਹੈ। ਤੁਸੀਂ ਐਕਸ਼ਨ ਲੈਣਾ ਤਾਂ ਲੈ ਲਓ ਜੀ, ਐਕਸ਼ਨ ਲੈਣਾ ਤਾਂ ਉਹਨਾਂ ਤੇ ਲੈ ਲਓ, ਬਹੁਤ ਅੱਛੀ ਗੱਲ ਹੈ। ਤੇ ਇਹਦਾ ਇੱਕ ਮਾਸਟਰ ਪਲਾਨ ਆ ਜਿਹੜਾ ਉਹ ਨਯਾ ਗਾਉਂ ਦਾ ਤਿਆਰ ਹੋਣਾ ਚਾਹੀਦਾ। ਬਹੁਤ ਸਾਰੇ ਪਿੰਡ ਨੇ ਨਾਲ ਲੱਗਦੇ ਆ, ਨਾਢਾ ਹੈ, ਕਰੋਰਾ ਹੈ, ਇਹਨਾਂ ਨੂੰ ਇਹਨਾਂ ਦੀ SLP withdraw ਕਰ ਲੈਣੀ ਚਾਹੀਦੀ ਹੈ ਸੁਪਰੀਮ ਕੋਰਟ ਦੇ ਵਿੱਚੋਂ, ਕਿਉਂਕਿ ਉੱਥੇ ਹੁਣ ਕਲੋਨੀਆਂ, ਇਲੀਗਲ ਕੰਸਟਰਕਸ਼ਨਸ ਚੱਲਦੀਆਂ ਪਈਆਂ। ਉਹਨੂੰ ਅਸੀਂ ਕਮੇਟੀ ਅੰਡਰ ਲੈ ਆਈਏ, ਮਾਸਟਰ ਪਲਾਨ ਅਧੀਨ ਲੈ ਆਈਏ ਤਾਂ ਉਹ ਏਰੀਆ ਵੀ ਬਚ ਜਾਵੇ, ਅਦਰਵਾਈਜ਼ ਉਹ ਪਿੰਡਾਂ ਨੇ ਵੀ ਬਸਤੀਆਂ ਬਣ ਜਾਣ। ਸੋ ਇਹ ਸਾਰਾ ਜਿਹੜਾ ਮਸਲਾ ਆਪਸ 'ਚ ਮਿਲਿਆ ਜੁਲਿਆ ਮਸਲਾ, ਇੱਕ ਗੰਭੀਰ ਮੁੱਦਾ ਹੈ।
ਮੈਂ ਥੋੜਾ ਜਿਹਾ ਦਖਲ ਦੇਣਾ। ਬੜੀ ਅੱਛੀ ਆਪਣੀ ਚਰਚਾ ਹੋ ਰਹੀ ਹੈ। ਦੇਖੋ, ਇਹਦੇ ਅੰਦਰ ਕਈ ਕਿਸਮ ਦੀਆਂ ਡੈਵੀਏਸ਼ਨ ਹੈ, ਜਦੋਂ ਆਪਾਂ ਉਹਦੀ ਚਰਚਾ ਕਰਾਂਗੇ ਤਾਂ ਨਾਟ ਓਨਲੀ ਕੋਈ।